ਬਗਰਾਜ ਪੈਰ ਵਾਲੇ ਆਪਣੇ ਲੇਰ ਨਾਲ ਉੱਥੇ ਇਹਨੇ ਸ਼ੋਅ ਲੱਗਾ ਲਿਆ।
ਓ ਓਕੇ ਓਕੇ ਓਕੇ।
ਇਹ ਬਹੁਤ ਕਹਿੰਦਾ ਧਾਰੀਵਾਲ ਦਾ ਤਾਂ ਮੇਰਾ ਬਹੁਤਾ ਪਿਆਰ।
ਇਹ ਆਪਣੇ ਡੇ ਨਾਈਟ ਵੀਡੀਓ ਵਾਲੇ ਭਾਜੀ ਸਵੇਰ ਤੋਂ ਲੈ ਕੇ ਸੇਵਾ ਨਿਭਾ ਰਹੇ ਹੈਗੇ ਆ, ਤੇ ਜਿੰਨੀਆਂ ਵੀ ਫੋਟੋ ਇਹਨਾਂ ਨੇ ਕੈਪਚਰ ਕੀਤੀਆਂ ਆ, ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਫ੍ਰੀ ਡਾਊਨਲੋਡ ਕਰ ਸਕਦੇ ਆ, ਕੋਈ ਚਾਰਜ ਨਹੀਂ ਹੈਗਾ।
ਚੱਲ ਜਾਂਦਾ ਆ ਆ ਵਿੱਚ ਤਾਂ ਨਹੀਂ ਭਰੀ ਜਾਂਦਾ।
ਆਪਣੇ ਘੜੇ ਵਾਲੀਆਂ ਭੈਣਾਂ ਥੋੜੀ ਵੇਟ ਕਰ ਲੈਣ ਆ, ਬੱਚਿਆਂ ਤੋਂ ਬਾਅਦ ਤੁਹਾਡੀ ਵਾਰੀ ਆ। ਇਹਨਾਂ ਨੂੰ ਦੇਖਿਆ ਮੈਂ ਵਿੱਚ ਵੀ ਲਾਉਣੀ ਤੇ ਆਪਣੇ ਤਿੰਨ ਬੀਬੀਆਂ ਆਪਣਾ ਹੋ ਗਈਆਂ, ਪੰਜ ਹੋ ਗਈਆਂ।
ਬਾਈ, ਇੱਕ ਫੋਟੋ ਵੀ ਖਿੱਚ ਲੈਣ ਦੇ ਮੈਨੂੰ।
ਅੱਜ ਅਠਾਰਾਂ ਸਾਲ ਤੋਂ ਉੱਪਰ ਦੀਆਂ ਬੀਬੀਆਂ ਆਪਣੀਆਂ ਮੈਂ।
ਇਹ ਮੇਰੇ ਪਿੰਡੋਂ ਆ ਨਾ।
ਰਾਤ ਦਾ ਤੁਰਿਆ ਲੱਗਾ ਤੂੰ ਮੈਨੂੰ ਕਹਿੰਦਾ ਮੈਂ ਮਿਲ ਕੇ ਜਾਊਂ ਜਾਣ ਲੱਗਾ ਤੈਨੂੰ। ਤੂੰ ਮੈਂ ਕਿਹਾ ਮੈਂ ਕਿਹਾ ਤੇਰੀ ਬੇਟੀ ਜ਼ਿਆਦਾ ਤੂੰ ਕਹਿੰਦਾ ਮੈਂ ਆਉਂਗਾ, ਮੈਂ ਫੋਨ ਚੱਕ ਲਈ ਮੇਰਾ। ਮੈਂ ਕਿਹਾ ਚੱਲ ਠੀਕ ਆ, ਆਈ ਤੂੰ ਮੁੜ ਕੇ ਚੱਕ ਨਹੀਂ ਗਿਆ।
ਅੰਡਰ ਟਾਈਮ ਤੋਂ ਪਹਿਲਾਂ ਆਪਾਂ ਬੀਬੀਆਂ ਦੀ ਰੇਸ ਲਾ ਲਈ ਇੱਕ ਵਾਰੀ ਅੰਡਰ ਟਾਈਮ ਤੋਂ ਪਹਿਲਾਂ। ਸੋ
thank you ਭੈਣ ਜੀ।
ਕੋਈ ਨਹੀਂ, ਇੱਕ ਇੱਕ ਹੀ ਸ਼ੇਰ ਬਣਦੇ ਹੁੰਦੇ ਆ। ਹਾਂਜੀ, ਇਹਨਾਂ ਤੋਂ ਇਲਾਵਾ ਜੇ ਹੋਰ ਬੀਬੀਆਂ ਨੇ ਘੜਾ ਰੇਸ ਲਾਉਣੀ ਤਾਂ ਆ ਸਕਦੇ ਆ। ਆਪਾਂ ਦੁਬਾਰਾ ਫਿਰ ਇੱਕ ਹੋਰ ਰੇਸ ਕਰ ਦਾਂਗੇ ਇਹਨਾਂ ਭੈਣਾਂ ਤੋਂ ਇਲਾਵਾ।
ਨਹੀਂ ਨਾ, ਮੈਂ ਰਾਤੀ ਸਬਜ਼ੀ ਬਣਾਉਣ ਜੋਗੀ ਵਾਲਾ ਰਹਿਣ।
ਹਾਂ।
ਹਾਂਜੀ, ਚੌਦਾਂ, ਚੌਦਾਂ ਸਾਲ ਤੋਂ ਘੱਟ ਘੱਟ ਉਮਰ ਦੇ ਬੱਚੇ, ਅੰਡਰ ਚਾਲੀ, ਅੰਡਰ ਚਾਲੀ, ਮੇਰੇ ਵੀਰ ਸਾਰੇ ਲਾਈਨ ਤੇ ਆ ਜਾਓ। ਅੰਡਰ ਚਾਲੀ ਤਾਂ ਮੇਰੀ ਵਿਸਲ ਦਾ ਇੰਤਜ਼ਾਰ ਕਰਨਾ, ਮੈਂ ਵਿਸਲ ਵਜਾਊਂਗਾ ਜਦੋਂ।
ਇੱਕ ਵਾਰ ਮਾਰੇ।
ਹਾਂਜੀ, ਅਗਲੀ ਰੇਸ ਅੰਡਰ ਦਸ ਦੇ ਵਿੱਚ ਪੈਰ ਰੱਖ ਕੇ ਭੱਜਣਾ। ਜਿੰਨੇ ਵੀ ਆਪਣੇ ਬੱਚੇ ਪਹਿਲਾਂ ਰੇਸ ਲਾ ਚੁੱਕੇ, ਸਾਰੇ ਵਾਪਸ ਇੱਧਰ ਪਹੁੰਚ ਜਾਓ। ਹਾਂਜੀ, ਜਿੰਨੇ ਵੀ ਬੱਚੇ ਭੱਜ ਚੁੱਕੇ ਆ ਨਾ, ਦੁਬਾਰਾ ਆ ਜਾਣ।
ਅੱਜ ਗੁਰਦੁਆਰਾ ਸਿੰਘ ਸਭਾ ਫਰਿਜ਼ਨੋ ਵਿਖੇ ਵਿਸਾਖੀ ਦਾ ਪਹਿਲਾ ਮੇਲਾ ਮਨਾਇਆ ਗਿਆ ਹੈ ਤੇ ਇਹ ਅ, ਗੁਰਦੁਆਰੇ ਦੇ ਚਾਲੀ ਸਾਲ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਸ਼ੁਰੂ ਕੀ- ਦੀ- ਕੀਤੀ ਗਈ ਹੈ। ਇਸ ਵਿਸਾਖੀ ਮੇਲੇ ਦਾ ਪਹਿਲੀ ਵਾਰ ਹੀ ਇੰਨਾ ਕੁ ਹੁਲਾਰਾ ਮਿਲਿਆ ਹੈ ਕਿ ਜਿਹੜੇ ਜਿਹਦਾ ਕੋਈ ਅ, ਕਿਸੇ ਸ਼ਬਦਾਂ ਦੇ ਵਿੱਚ ਵਿਆਖਿਆ ਨਹੀਂ ਕੀਤੀ ਜਾ ਸਕਦੀ। ਬਹੁਤ ਤਰ੍ਹਾਂ ਦੀਆਂ ਅਲੱਗ-ਅਲੱਗ ਆਈਟਮਾਂ, ਖੇਡਾਂ, ਸਪੋਰਟਸ, ਲੰਗਰ ਤੇ ਹਰ ਤਰ੍ਹਾਂ ਦਾ ਦੀਆਂ ਦੁਕਾਨਾਂ ਅ, ਲਗਾਈਆਂ ਗਈਆਂ ਨੇ ਤੇ ਦਰਸ਼ਕਾਂ ਦਾ ਅ, ਮੈਂ ਇੱਥੋਂ ਦੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਆ, ਖਾਸ ਤੌਰ ਤੇ ਵਲੰਟੀਅਰਸ ਦਾ, ਜਿਨ੍ਹਾਂ ਨੇ ਬਹੁਤ ਹੀ ਸੋਹਣਾ ਪ੍ਰਬੰਧ ਕੀਤਾ।
ਲੈ ਵੀ ਅੱਜ ਤਾਂ ਬਹੁਤ ਮਨ ਖੁਸ਼ ਹੋ ਗਿਆ। ਪਹਿਲੀ ਵਾਰੀ ਅੱਜ ਮੇਲਾ ਇੱਥੇ ਸਿੰਘ ਸਭਾ ਗੁਰੂ ਸਾਹਿਬ ਕਰਾਇਆ ਗਿਆ। ਤਰ੍ਹਾਂ ਤਰ੍ਹਾਂ ਦਾ ਭੋਜਨ ਇੱਥੇ, ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ, ਬਹੁਤ ਲੋਕਾਂ ਦੇ ਵਿੱਚ ਉਤਸ਼ਾਹ ਸੀ। ਤੇ ਸਭ ਤੋਂ ਵਧੀਆ ਮੈਨੂੰ ਇਹ ਗੱਲ ਲੱਗੀ ਵੀ ਜਿਹੜੇ ਇਹਨਾਂ ਨੇ ਬੱਚਿਆਂ ਦੀਆਂ ਖੇਡਾਂ ਸ਼ੁਰੂ ਕੀਤੀਆਂ, ਛੋਟੇ ਬੱਚਿਆਂ ਤੋਂ ਲੈ ਕੇ ਬੀਬੀਆਂ ਤੱਕ, ਮਾਈਆਂ ਤੱਕ ਸਾਰੀਆਂ ਗੇਮਾਂ ਹੋਈਆਂ ਇੱਥੇ ਤੇ ਬੜਾ ਬਹੁਤ ਮਨ ਖੁਸ਼ ਹੋਇਆ ਤੇ ਇਕੱਠ ਵੀ ਵੇਖਣ ਨੂੰ ਪੂਰਾ ਭਰਵਾਂ ਹੁੰਗਾਰਾ ਮਿਲਿਆ। ਤੇ ਮੈਨੂੰ ਲੱਗਦਾ ਵੀ ਇਦਾਂ ਦੇ ਮੇਲੇ ਚੱਲਦੇ ਰਹਿਣ, ਜਿਹਨਾਂ ਸਾਡਾ ਜਿਹੜਾ ਪ੍ਰਾ- ਆਪਣਾ ਕਲਚਰ ਆ ਉਹ ਜਿਉਂਦਾ ਰਹੇ। ਮੈਂ ਬਹੁਤ ਬਹੁਤ ਧੰਨਵਾਦ ਆ ਸਾਰੀ ਪ੍ਰਬੰਧਕ ਕਮੇਟੀ ਦਾ ਤੇ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਇੱਥੇ ਵਿੱਚ ਵੱਧ ਚੜ੍ਹ ਕੇ ਹਿੱਸਾ।
ਦੇ ਦਿਓ, ਦੇ ਦਿਓ, ਕੋਈ ਨੀ। ਪਾ ਲਓ, ਪਾ ਲਓ।
ਅ, ਤਾਕਤ ਬਖਸ਼ੇ ਤੇ ਜਵਾਨੀ ਬਖਸ਼ੇ ਤਾਂ ਕਿ ਸਾਡੇ ਨਾਲ ਇੱਦਾਂ ਹੀ ਜੁੜੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਿੱਖ ਇੰਡੀਅਨ ਟੂ ਫਰੈਜ਼ਨੋ ਸਾਡਾ ਸਿੰਘ ਸਭਾ ਗੁਰਦੁਆਰਾ ਪਿਛਲੇ ਚਾਲੀ ਸਾਲ ਤੋਂ ਹੈ, ਪਰ ਅਸੀਂ ਵਿਸਾਖੀ ਦਾ ਇਹ ਪਹਿਲਾ ਅ, ਆਪਣਾ ਮੇਲਾ ਲਾ ਰਹੇ ਹਾਂ। ਇਸ ਦੇ ਵਿੱਚ ਸਾਡਾ ਪੰਜਾਬੀ ਕਲਚਰ, ਪੰਜਾਬੀ ਸਭਾ ਅਤੇ ਜੋ ਗੁਰੂ ਨਾਨਕ ਦੇਵ ਦਾ ਜਨਮ ਦਿਨ ਅਸੀਂ ਅ, ਜਿਹੜਾ ਆਪਣਾ ਨਾਨਕਸ਼ਾਹੀ ਕੈਲੰਡਰ ਹੈ ਉਹਦੇ ਹਿਸਾਬ ਨਾਲ ਤੇ ਬਾਕੀ ਦਸਵੇਂ ਪਾਤਸ਼ਾਹ ਨੇ ਜੋ ਆਪਣਾ ਅ, ਆਪਣਾ ਅ, ਖਾਲਸਾ ਦੀ ਸਾਜਨਾ ਕੀਤੀ, ਉਹਨੂੰ ਮੁੱਖ ਰੱਖ ਕੇ ਕਰ ਰਹੇ ਹਾਂ ਤਾਂ ਕਿ ਸਾਡੀ ਸਾਰਾ ਸਮਾਜ, ਸਾਡੀ ਕਮਿਊਨਿਟੀ ਇਕੱਠੀ ਰਹੇ ਤੇ ਬੱਚੇ ਸਾਡੇ ਨਾਲ ਜੁੜੇ ਰਹਿਣ ਤੇ ਬਜ਼ੁਰਗ ਸਾਡੇ ਨਾਲ ਇਕੱਠੇ ਰਹਿਣ। ਇੱਕ ਤਰ੍ਹਾਂ ਦਾ ਇਹ ਫੰਕਸ਼ਨ ਹੈ ਕਿ ਸਾਰੀ ਸਾਡੀ ਕਮਿਊਨਿਟੀ ਇਕੱਠੀ ਹੋ ਕੇ ਅਸੀਂ ਅਮਰੀਕਾ ਦੇ ਵਿੱਚ ਪ੍ਰੋਗਰੈਸ ਕਰ ਸਕੀਏ। ਵਾਹਿਗੁਰੂ ਨੇ ਸਾਡੇ ਤੇ ਬਹੁਤ ਮਿਹਰਬਾਨੀ ਕੀਤੀ ਹੈ। ਅਸੀਂ ਅਮਰੀਕਾ ਆਏ ਹਾਂ, ਅਸੀਂ ਅਮਰੀਕਾ ਸਾਡੇ ਬੱਚੇ ਪੈਦਾ ਹੋਏ ਨੇ, ਸਾਡੇ ਸਭ ਦੇ ਚੰਗੇ ਕਾਰੋਬਾਰ ਨੇ ਇੱਥੇ ਤੇ ਸਾਰੇ ਬੜੇ ਵੱਧ ਅ, ਬੜੀ ਖੁਸ਼ੀ ਨਾਲ ਬੜੇ ਵੱਧ ਚੜ੍ਹ ਕੇ ਆਪਣਾ ਹਿੱਸਾ ਲੈਂਦੇ ਨੇ ਤੇ ਸਾਰਾ ਪ੍ਰੋਗਰਾਮ ਸਾਂਝੇ ਤੌਰ ਤੇ ਕੀਤਾ ਗਿਆ ਹੈ ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੋਸ਼ਿਸ਼ ਕਰਾਂਗੇ ਕਿ ਇਹ ਪ੍ਰੋਗਰਾਮ, ਇਹ ਮੇਲੇ ਅਸੀਂ ਹੋਰ ਚੰਗੀ ਤਰ੍ਹਾਂ ਕਰ ਸਕੀਏ।